ਅਸੀਂ ਭਾਨੇ ਸਿੱਧੂ ਦੀ ਗੱਲ ਕੀਤੀ ਹੈ, ਜੇ ਉਹਨੂੰ ਨਾ ਛੱਡਿਆ ਤਾਂ ਫੇਰ ਇੱਕ ਵੱਡਾ ਮੁਜ਼ਾਹਰਾ ਕਰਨਾ ਪਊ ਸਾਨੂੰ। ਮੈਂ ਕਦੇ ਭਗਵੰਤ ਮਾਨ ਦੇ ਖਿਲਾਫ ਗੱਲ ਨਹੀਂ ਕੀਤੀ। ਪਤਾ ਕਿਉਂ? ਕਿਉਂ ਕਰਕੇ ਉਹ ਮੇਰਾ ਵੋਟਰ ਹੈ। ਹਾਂ, ਵੋਟਰ ਦੇ ਖਿਲਾਫ ਮੈਂ ਨਹੀਂ ਗੱਲ ਕਰਦਾ ਹੁੰਦਾ। ਅਸੀਂ ਭਾਨੇ ਸਿੱਧੂ ਦੀ ਗੱਲ ਕੀਤੀ ਹੈ, ਜੇ ਉਹਨੂੰ ਨਾ ਛੱਡਿਆ ਤਾਂ ਫੇਰ ਇੱਕ ਵੱਡਾ ਮੁਜ਼ਾਹਰਾ ਕਰਨਾ ਪਊ ਸਾਨੂੰ। ਤੇ ਬਾਰਾਂ ਤਰੀਕ ਨੂੰ ਵੀ ਉਹਦੀ ਗੱਲ ਕਰਾਂਗੇ ਫਤਿਹਗੜ੍ਹ ਸਾਹਿਬ, ਸੰਤ ਜਰਨੈਲ ਸਿੰਘ ਭਿੰਡਰਾਂਵਾਲਿਆਂ ਦੇ ਜਨਮ ਦਿਨ ਦੇ ਉੱਤੇ।
ਮਾਨ ਸਾਹਿਬ, ਤੁਸੀਂ ਚੁਣੇ ਹੋਏ ਨੁਮਾਇੰਦੇ ਹੋ, ਤਾਂ ਇਸੇ ਨੂੰ ਲੈ ਕੇ ਜ਼ਿਕਰ ਛਿੜਦਾ ਹੈ ਕਿ ਅਕਾਲੀ ਦਲ ਦਾ ਭਾਜਪਾ ਦੇ ਨਾਲ ਅੰਦਰ ਖਾਤੇ ਗੱਠਜੋੜ ਗੱਠਜੋੜ ਹੋ ਰਿਹਾ ਹੈ।
ਹੈ।
ਅਕਾਲੀ ਦਲ ਦਾ ਭਾਜਪਾ ਦੇ ਨਾਲ ਅੰਦਰ ਖਾ ਅੰਦਰ ਖਾਤੇ ਗੱਠਜੋੜ ਹੋ ਰਿਹਾ ਤੇ ਉਧਰ ਕਾਂਗਰਸ ਦਾ ਤੇ ਆਪ ਦਾ ਅ, ਗੱਠਜੋੜ ਹੋ ਰਿਹਾ ਜੀ। ਦੋਨਾਂ ਨੂੰ ਕਿਵੇਂ ਦੇਖਦੇ ਹੋ ਕੰਪੀਟੀਸ਼ਨ ਨੂੰ?
ਅਸੀਂ ਤਕੜੇ ਆ ਜੀ, ਉੱਨੀ ਸੌ ਉਨਾਨਵੇਂ ਦੇ ਵਿੱਚ ਅਸੀਂ ਬਹੁਤ ਤਕੜੇ ਸੀ। ਅਸੀਂ ਕਿਸੇ ਦੀ ਢੂਈ ਨਹੀਂ ਮਾਰੀ, ਇਕੱਲੇ ਹੀ ਆਪਾਂ ਜਿੱਤ ਕੇ ਇੱਥੇ ਪਾਰਲੀਮੈਂਟ 'ਚ ਪਹੁੰਚੇ ਸੀਗੇ।
ਮਾਨ ਸਾਹਿਬ, ਦੋ ਹਜ਼ਾਰ ਚੌਵੀ ਦੇ ਜਿਹੜੇ ਲੋਕ ਸਭਾ ਚੁਣਾਵ ਆ ਰਹੇ ਹੈ, ਉਹਨਾਂ ਨੂੰ ਕੀ ਤੁਸੀਂ ਲੜੋਗੇ ਚੁਣਾਵ?
ਹਾਂਜੀ।
ਤੁਹਾਡੀ ਵੀਹ ਸੌ ਚੌਵੀ ਦੇ ਚੁਣਾਵਾਂ ਨੂੰ ਲੈ ਕੇ ਪਾਰਟੀ ਵੱਲੋਂ ਕੀ ਅ, ਏਜੰਡਾ ਰੱਖਿਆ ਗਿਆ?
ਸਾ-
ਵੀਹ ਸੌ ਚੌਵੀ ਦੇ ਚੁਣਾਵਾਂ ਨੂੰ ਲੈ ਕੇ।
ਸਾਡਾ ਏਜੰਡਾ ਸੀ, ਮੀਟਿੰਗ ਕਰਾਂਗੇ ਆਪਣੇ ਹਮ ਖਿਆਲੀ ਪਾਰਟੀਆਂ ਦੇ ਨਾਲ ਤੇ ਮੈਨੀਫੈਸਟੋ ਬਣਾਵਾਂਗੇ। ਜਿਹੋ ਜਿਹਾ ਸਾਰੇ ਪੰਜਾਬੀ ਚਾਹਣਗੇ, ਉਹੋ ਜਿਹਾ ਮੈਨੀਫੈਸਟੋ ਬਣਾਵਾਂਗੇ ਤੇ ਉਸ ਮੁੱਦੇ ਦੇ ਉੱਤੇ ਲੜਾਈ ਕੀਤੀ ਜਾਊਗੀ।
ਗੱਠਜੋੜ ਹੋ ਸਕਦਾ ਹੈ? ਗੱਠਜੋੜ ਹੋ ਸਕਦਾ ਹੈ? ਕਿਸੇ ਪਾਰਟੀ ਨਾਲ ਗੱਠਜੋੜ ਹੋ ਸਕਦਾ ਹੈ ਜੀ?
ਹਾਂ, ਸਾਰਿਆਂ ਨਾਲ ਹੋ ਸਕਦਾ ਹੈ, ਪਰ ਕਿਸੇ ਨੂੰ ਕਿਸੇ ਪਾਰਟੀ ਨੂੰ ਸ਼ੂਦਰ ਨਹੀਂ ਸਮਝਣਾ ਚਾਹੀਦਾ, ਕਿਉਂ ਕਰਕੇ ਕੁਰਬਾਨੀ ਅਕਾਲੀ ਦਲ ਅੰਮ੍ਰਿਤਸਰ, ਦਲ ਖਾਲਸਾ ਨੇ ਤੇ ਸਾਰਿਆਂ ਨੇ ਬਹੁਤ ਬਰਾਬਰ ਦੀਆਂ ਕੀਤੀਆਂ ਹੋਈਆਂ ਹੈ। ਤੇ ਅਸੀਂ ਯੋਧੇ ਹੈ ਤੇ ਯੋਧੇ ਇਲੈਕਸ਼ਨ ਲੜਦੇ ਹੁੰਦੇ ਹੈ ਜਦੋਂ ਲੜਾਈ ਦਾ ਬੀਗਲ ਵੱਜ ਜੇ।
ਮਾਨ ਸਾਹਿਬ, ਦੋ ਹਜ਼ਾਰ ਚੌਵੀ ਦੇ ਚੁਣਾਵ ਲੜੋਗੇ ਤੁਸੀਂ? ਦੋ ਹਜ਼ਾਰ ਚੌਵੀ ਦੇ ਚੁਣਾਵ ਲੜੋਗੇ? ਹਾਂਜੀ।
ਮਾਨ ਸਾਹਿਬ, ਜਿਹੜੇ ਸੰਵਿਧਾਨ ਦੀ ਉਸੇ ਦਾ ਵਿਰੋਧ ਕਰ ਰਹੇ ਹੋ ਅੱਜ?
ਇੱਕ ਮਿੰਟ ਪਹਿਲਾਂ।
ਦੇਖੋ, ਮੈਂ ਕਾਨੂੰਨ ਦੇ ਵਿੱਚ ਮੰਨਦਾ, ਮੈਂ ਸੜਕ ਦੇ ਖੱਬੇ ਪਾਸੇ ਚੱਲਦਾ, ਸੱਜੇ ਪਾਸੇ ਤਾਂ ਨਹੀਂ ਨਾ ਚੱਲਦਾ। ਇਸੇ ਤਰ੍ਹਾਂ ਜਿਵੇਂ ਸੰਵਿਧਾਨ ਹੈ, ਅਸੀਂ ਅਮਨ ਪਸੰਦ ਤਰੀਕੇ ਦੇ ਨਾਲ ਵਸੀ ਜਾਂਦੇ ਹਾਂ, ਅਸੀਂ ਸਹੁੰ ਵੀ ਖਾ ਲੈਂਦੇ ਹਾਂ ਤੇ ਕੋਈ ਗਲਤੀ ਤਾਂ ਕੀਤੀ ਨਹੀਂ ਅੱਜ ਤੱਕ। ਕਿਹੜਾ ਸਾਡਾ ਖਾਲਿਸਤਾਨ ਬਣ ਗਿਆ? ਗਲਤੀ ਤਾਂ ਤਾਂ ਕਰਾਂਗੇ ਜਦੋਂ ਖਾਲਿਸਤਾਨ ਬਣੂਗਾ।
ਮੰਗ ਤਾਂ ਕੀਤੀ ਜਾ ਰਹੀ ਹੈ ਨਾ ਜੀ ਤੁਹਾਡੇ ਵੱਲੋਂ, ਮੰਗ ਤਾਂ
ਖਾਲਿਸਤਾਨ ਦੇ ਜਿਹੜੇ ਨਾਅਰੇ ਵੀ ਲਗਾਏ ਜਾ ਰਹੇ, ਮੰਗ ਕੀਤੀ ਜਾ ਰਹੀ ਹੈ ਖਾਲਿਸਤਾਨ ਦੀ ਜਿਹੜੀ।
ਖਾਲਿਸਤਾਨ ਦੀ ਮੰਗ ਬਹੁਤ ਜਾਇਜ਼ ਹੈ। ਸਾਡੀ ਪਾਰਟੀ ਸੁਪਰੀਮ ਕੋਰਟ ਦੇ ਵਿੱਚ ਕੇਸ ਜਿੱਤ ਚੁੱਕੀ ਹੈ ਅਮਨ ਪਸੰਦ ਤਰੀਕੇ ਦੇ ਨਾਲ। ਕਿਸੇ ਨੂੰ ਮੈਂ ਅੱਜ ਭੜਕਾਇਆ ਨਹੀਂ, ਕਿਸੇ ਨੂੰ ਕੋਈ ਦੰਗੇ ਫਸਾਦ ਨਹੀਂ ਕਰਨ ਦਿੱਤੇ। ਬਿਲਕੁਲ ਅਸੀਂ ਅਮਨ ਪਸੰਦ ਤਰੀਕੇ ਇੰਟਰਨੈਸ਼ਨਲ ਕਾਨੂੰਨ ਦੇ ਮੁਤਾਬਕ ਆਪਣੀ ਮੰਗ ਮੰਗ ਸਕਦੇ ਹਾਂ, ਪਰ ਇਸ ਤਰ੍ਹਾਂ ਜ਼ਲਾਲਤ ਦੇ ਵਿੱਚ ਹਿੰਦੂਤਵਾ ਦੇ ਨੀਚੇ ਹੋ ਕੇ ਨਹੀਂ ਰਹਿਣਾ ਚਾਹੁੰਦੇ, ਜਿਹੜੇ ਸਾਡੇ ਬਾਹਰ ਦੇ ਮੁਲਕਾਂ ਦੇ ਵਿੱਚ ਵੀ ਸਾਡੇ ਸਿੱਖਾਂ ਨੂੰ ਕਤਲ ਕਰੀ ਜਾਂਦੇ ਹੈ, ਅਸੈਸੀਨੇਟ ਕਰੀ ਜਾਂਦੇ ਹੈ।
ਮਾਰਿਆ। ਮਾਨ ਸਾਹਿਬ, ਮਾਨ
Mister Mann, I'm from, I'm from the Australian Broadcasting Corporation. It's been months since Nijjar's death. What do you think about the lack of charges being laid?
Beg your pardon, I want
It's been months since Nijjar's death.
Nijjar's death.
Huh.
What do you think about the fact there's been no charges laid still?
Uh, assassinations abroad.
Mann Sahib, Mann ਦੇਖੋ ਜੀ।
Yes.
She is saying ਕਿ ਨਿੱਜਰ ਦੀ ਹੱਤਿਆ ਨੂੰ ਕਿ- ਕਈ ਮਹੀਨੇ ਹੋ ਗਏ ਨੇ, ਅਜੇ ਤੱਕ ਕੋਰਟ 'ਚ Charges ਨਹੀਂ ਲੱਗੇ।
Yes. Yes. You see, the Indian government is prevailing upon the other countries that we have not done it, but the Americans have proved it.
ਸਾਹਮਣੇ ਜੀ। Mann Sahib ਸਾਹਮਣੇ।
They have sent their president, Secretary of State, and National Security Advisor, F B I Director, and your Australia's Prime Minister was to come on the twenty-sixth, but he has cancelled his visit. So all the Five Eyes are very, very anxious that why are Sikhs being assassinated in foreign countries? You are from Australia.
A B C.
Your Prime Minister has cancelled his visit to Delhi. And so has the Japanese Prime Minister. They are all members of Quad.
Quad.
So the foreign policy and defense policy of India has failed because of these assassinations of Sikhs. So it's a great thing that has happened, and we want a new world order where Khalistan comes on the stage and on the map. And may I tell you, madam, in World War Two, Sikhs have fought with the Australians in the Second and the First World War.
And coming up, there's a parliament sitting. Will you be raising this again in parliament coming up?
Yes, I will try, but they don't let me speak. You can report that to your A B C that I tried desperately to speak, but the Speaker and the Prime Minister and the majoritarians, I am just one member against five hundred forty-two members. So if you people down under give me a little push, maybe I'll triumph.
ਮਾਨ ਸਾਹਿਬ, ਕੀ ਗੱਲ, ਇਸ ਇਹ ਸੁਧਾਰ ਸੰਵਿਧਾਨ ਜਿਹੜਾ ਹੈ, ਇਹਨੂੰ ਮੰਨਦੇ ਨਹੀਂ ਆ, ਗਲਤ ਬਣਿਆ?
ਜਿਹੜੇ ਸਾਡੇ ਨਾਲ ਵਾਅਦੇ ਕੀਤੇ ਸੀਗੇ ਗਾਂਧੀ ਜੀ ਤੇ ਨਹਿਰੂ ਜੀ ਨੇ, ਉਹਨਾਂ ਨੇ ਕਿਹਾ ਸੀ, ਸਿੱਖੋ ਤੁਸੀਂ ਸਾਡੇ ਨਾਲ ਰਲ ਜਾਓ, ਜਦੋਂ ਅਸੀਂ ਅੰਗਰੇਜ਼ਾਂ ਨੂੰ ਬਾਹਰ ਕੱਢਤਾ ਤਾਂ ਤੁਹਾਨੂੰ ਇਹੋ ਜਿਹਾ ਕਿੱਤਾ ਦੇਵਾਂਗੇ ਜਿੱਥੇ ਤੁਸੀਂ ਆਜ਼ਾਦੀ ਦਾ ਨਿੱਘ ਮਾਣ ਸਕੋਗੇ। ਤੇ ਤੁਸੀਂ ਦੇਖ ਲਓ ਕਿ ਇਹੋ ਜਿਹਾ ਨਿੱਘ ਅਸੀਂ ਮਾਣ ਮਾਣ ਰਹੇ ਹੈ। ਆ ਅਸੀਂ ਸੜਕਾਂ ਦੇ ਉੱਤੇ ਫਿਰਦੇ ਹੈ, ਗੰਦਗੀ ਸਾਡੇ ਪੰਜਾਬ ਦੇ ਉੱਤੋਂ ਦੀ ਪਈ ਹੋਈ ਹੈ, ਇੱਥੇ ਮੈਡੀਕਲ ਏਡ ਖਤਮ ਹੋਈ ਪਈ ਹੈ, ਗਰੀਬੀ ਇੰਨੀ ਹੋਈ ਪਈ ਹੈ। ਜਿੰਨਾ ਚਿਰ ਆਪਾਂ ਬਾਰਡਰ ਨਹੀਂ ਖੋਲ੍ਹਦੇ ਪਾਕਿਸਤਾਨ ਦੇ ਨਾਲ, ਜਿੰਨਾ ਚਿਰ ਸਾਡਾ ਵਪਾਰ ਨਹੀਂ ਹੁੰਦਾ, ਉਨਾ ਚਿਰ ਪੰਜਾਬ ਦਾ ਜ਼ਿਮੀਂਦਾਰ, ਕਿਸਾਨ, ਮਜ਼ਦੂਰ, ਲਾਲਾ, ਬਾਣੀਆਂ ਅਮੀਰ ਨਹੀਂ ਹੋ ਸਕਦੇ ਹੈਗੇ। ਜਿੱਦਣ ਬਾਰਡਰ ਖੁੱਲ੍ਹ ਗਿਆ, ਤੁਸੀਂ ਕਹੋਗੇ ਜੀ ਉੱਥੇ ਤਾਂ ਟੈਰਰਿਸਟ ਹੈ, ਪਾਕਿਸਤਾਨ ਤਾਂ ਟੈਰਰਿਜ਼ਮ ਕਰਦਾ ਹੈ। ਪਰ ਚੀਨ ਨੇ ਉੱਨੀ ਸੌ ਬਾਹਠ ਦੇ ਵਿੱਚ ਚਾਲੀ ਹਜ਼ਾਰ ਸਕੁਅਰ ਕਿਲੋਮੀਟਰ ਲਦਾਖ ਦੇ ਲੁੱਟੇ ਹੈ। ਦੋ ਹਜ਼ਾਰ ਵੀਹ ਤੇ ਦੋ ਹਜ਼ਾਰ ਬਾਈ ਦੇ ਵਿੱਚ ਚੌਦਾਂ ਹਜ਼ਾਰ ਸਕੁਅਰ ਕਿਲੋਮੀਟਰ ਹੋਰ ਲੁੱਟੇ ਹੈ। ਤਾਂ ਉਹਨਾਂ ਦੇ ਨਾਲ, ਚੀਨੀਆਂ ਨਾਲ ਤਾਂ ਵਪਾਰ ਹੋ ਰਿਹਾ ਹੈ, ਤੇ ਅਸੀਂ ਆਪਣੇ ਭਰਾਵਾਂ ਦੇ ਨਾਲ ਜਿਨ੍ਹਾਂ ਦਾ ਖੂਨ ਆ, ਹਿੰਦੂ ਭਰਾ ਨੇ, ਇੱਥੇ ਮੁਸਲਮਾਨ ਹੈ, ਇਹ ਪੰਜਾਬੀ ਹੈ, ਖੂਨ ਸਾਡਾ ਇੱਕੋ ਹੈ, ਪਰ ਸਾਡੇ ਗੇਟ ਕਿਉਂ ਬੰਦ ਕੀਤੇ ਹੋਏ ਹੈ?
ਮਾਨ ਸਾਹਿਬ, ਕੱਲ੍ਹ ਸਿੱਧੂ ਨੇ ਵੀ ਆਵਾਜ਼ ਉਠਾਈ ਹੈ। ਸਿੱਧੂ ਕਰਤਾਰਪੁਰ ਗਏ ਸੀਗੇ, ਉਹਨਾਂ ਦਾ ਵੀ ਇਹੀ ਕਹਿਣਾ ਹੈਗਾ ਕਿ ਬਾਰਡਰ ਖੋਲ੍ਹੋ।
ਹਾਂ, ਸਾਰੇ ਕਹਿ ਰਹੇ ਆ ਜੀ ਬਾਰਡਰ ਖੋਲੋ। ਦੇਖੋ, ਜਿੱਥੇ ਵੀ ਸਿੱਖ ਗਏ ਹੈ ਨਵੀਆਂ ਜ਼ਮੀਨਾਂ ਨੂੰ ਵਾਹੁਣ ਨੂੰ, ਰਾਜਸਥਾਨ ਜਿੱਧਰ ਜਿੱਧਰ ਨਹਿਰਾਂ ਖੁੱਲੀਆਂ, ਉੱਥੇ ਸਿੱਖਾਂ ਨੇ ਜ਼ਮੀਨਾਂ ਲਈਆਂ। ਨਾਲ ਨਾਲ ਮੰਡੀਆਂ ਕਿਹਨਾਂ ਨੇ ਖੋਲ੍ਹੀਆਂ? ਲਾਲੇ ਤੇ ਬਾਣੀਏ ਹਨ, ਸਾਰੇ ਲਾਲੇ ਤੇ ਬਾਣੀਏ। ਰਾਜਸਥਾਨ ਤੋਂ ਅੱਗੇ ਜਿੱਥੇ ਤੱਕ ਰਾਜਸਥਾਨ ਕੈਨਾਲ ਹੈ, ਸਾਰੇ ਆੜਤੀਏ ਲਾਲੇ ਤੇ ਬਾਣੀਏ ਸਾਡੇ ਪੰਜਾਬੀ ਨੇ। ਸੋ ਲਾਲਿਆਂ ਨੂੰ ਕਾਹਦਾ ਡਰ ਹੈ ਹਿੰਦੂਆਂ ਨੂੰ?
ਮਾਨ ਸਾਹਿਬ, ਜੇ ਮੁੱਖ ਦੀ ਗੱਲ ਕਰੀਏ ਤਾਂ ਅੱਜ ਜਿਹੜੀ ਆਵਾਜ਼ ਉਠਾਈ ਗਈ ਹੈ, ਖਾਲਿਸਤਾਨ ਦੀ ਆਵਾਜ਼ ਉਠਾਈ ਗਈ ਹੈ, ਪੰਜਾਬ ਬਾਪ ਬਣੇਗਾ ਖਾਲਿਸਤਾਨ, ਇਹਨੂੰ ਲੈ ਕੇ ਤੁਹਾਡਾ ਕੀ ਰਿਪੋਰਟ ਹੈ?
ਕਿ ਖਾਲਿਸਤਾਨ ਜੇ ਬਣ ਗਿਆ ਤੇ ਤੁਸੀਂ ਬੜਾ ਸੋਹਣਾ ਕੋਟ ਪਾਇਆ ਹੋਇਆ ਹੈ।
ਪੰਜਾਬ ਨੂੰ ਕਿਸ ਤਰੀਕੇ ਨਾਲ ਚਲਾਇਆ ਜਾਊਗਾ ਜੇਕਰ ਪੰਜਾਬ ਖਾਲਿਸਤਾਨ ਬਣਦਾ ਜੀ?
ਹੈ
ਪੰਜਾਬ ਨੂੰ ਕਿਸ ਫੰਡਾਮੈਂਟਲ, ਜੋ ਵੀ ਇੱਥੇ ਹਿੰਦੂ ਤਬਕਾ ਵੀ ਰਹਿ ਰਿਹਾ ਹੈ, ਮੁਸਲਮਾਨ ਭਾਈਚਾਰਾ ਵੀ ਰਹਿ ਰਿਹਾ ਹੈ,
ਸਭ
ਉਹ ਮੈਂ
ਜੇ ਖਾਲਿਸਤਾਨ
ਰਹਿਣਗੇ।
ਕਿਹਾ ਜਿਵੇਂ ਵਲਾਇਤ ਦੇ ਵਿੱਚ ਸਾਰੇ, ਜਿਵੇਂ ਵਲਾਇਤ ਦੇ ਵਿੱਚ ਸਾਰੇ ਰਹਿੰਦੇ ਐ, ਉਸੇ ਤਰ੍ਹਾਂ ਹੀ ਪੰਜਾਬ ਖਾਲਿਸਤਾਨ ਸਾਰੇ ਵਸਣਗੇ।
ਬਣਦਾ ਤੇ ਕੀ ਉੱਥੇ ਰੂਲ ਰੂਲ ਰੈਗੂਲੇਸ਼ਨ ਕੀ ਹੋਣਗੇ?
ਅਸੀਂ ਬਿਲਕੁਲ ਕਿਸੇ ਦੇ ਖਿਲਾਫ ਨਹੀਂ ਹੈ। ਆਹ ਦਲ ਖਾਲਸਾ, ਦਲ ਦਲ ਖਾਲਸਾ ਨੇ ਕਿਹਾ ਅਸੀਂ ਸਿਸਟਮ ਦੇ ਖਿਲਾਫ ਲੜ ਰਹੇ ਹਾਂ, ਅਸੀਂ ਕਿਸੇ ਹਿੰਦੂ ਦੇ ਖਿਲਾਫ ਨਹੀਂ ਲੜ ਰਹੇ।
ਹਿੰਦੁਸਤਾਨ ਵਿੱਚ ਵੀ ਤਾਂ ਸਾਰੇ ਰਹਿ ਰਹੇ ਹਾਂ। ਅਸੀਂ ਹਿੰਦੁਸਤਾਨ ਵਿੱਚ ਵੀ ਤੇ ਰਹਿ ਰਹੇ ਹਾਂ।
ਤੁਹਾਨੂੰ ਮੈਂ ਦੱਸਿਆ ਵੀ ਹੈ ਕਿ ਮਹਾਰਾਜਾ ਰਣਜੀਤ ਸਿੰਘ ਕੋਹੀਨੂਰ ਵੀ ਦੇਣ ਲੱਗਿਆ ਸੀਗਾ ਵਿਸ਼ਵਨਾਥ ਮੰਦਰ ਨੂੰ, ਸਵਾ ਮਣ ਸੋਨਾ ਵੀ ਦੇਤਾ ਕਾਂਸ਼ੀ ਵਿਸ਼ਵਨਾਥ ਮੰਦਰ ਨੂੰ ਬਨਾਰਸ ਦੇ ਵਿੱਚ। ਕਿੱਥੇ ਅਸੀਂ ਫਰਕ ਪਾਇਆ ਜਦੋਂ ਸਾਡੇ ਕੋਲੇ ਰਾਜ ਆਇਆ? ਅਸੀਂ ਸਾਰਿਆਂ ਨਾਲ, ਗੁਰੂ ਹਰਗੋਬਿੰਦ ਸਾਹਿਬ ਨੇ ਹਰਗੋਬਿੰਦਪੁਰ ਦੇ ਵਿੱਚ ਇੱਕ ਮੁਸਲਮਾਨਾਂ ਦੇ ਲਈ ਮਸਜਿਦ ਬਣਾਈ। ਮਹਾਰਾਜਾ ਰਣਜੀਤ ਸਿੰਘ ਨੇ ਲਿਖਾਰੀ ਲਿਆ ਕੇ ਕੁਰਾਨ ਸ਼ਰੀਫ ਲਿਖਾ ਕੇ ਮੁਸਲਮਾਨਾਂ ਦੇ ਵਿੱਚ ਵੰਡੇ। ਮੇਰਾ ਮਤਲਬ ਹੈ, ਸਿੱਖ ਰਾਜ ਦੇ ਵਿੱਚ ਇਹੋ ਜਿਹਾ ਕੁਛ ਨਹੀਂ ਹੋਇਆ ਜੋ ਹਿੰਦੂਤਵਾ ਰਾਜ ਦੇ ਵਿੱਚ ਮੁਸਲਮਾਨ, ਈਸਾਈ, ਸਿੱਖ, ਦਲਿਤ ਤੇ ਟ੍ਰਾਈਬਲਸ ਦੇ ਨਾਲ ਹੋ ਰਿਹਾ ਹੈ।
ਮਾਨ ਸਾਹਿਬ, ਮੇਰਾ ਅਗਲਾ ਮੇਰਾ ਅਗਲਾ ਮਾਨ ਸਾਹਿਬ, ਇੱਕ ਲਾਸਟ ਸਵਾਲ ਮੇਰਾ ਤੁਹਾਡੇ ਤੋਂ।
ਕਰਦੇ ਨੇ।
ਤੁਸੀਂ ਤਾਂ ਇਹ ਭੰਗੜਾ ਪਾਉਂਗੇ ਜਿੱਦਣ ਖਾਲਿਸਤਾਨ ਬਣ ਗਿਆ ਸਰਸਾ, ਦਾੜ੍ਹੀ ਤੁਹਾਡੀ ਹੋਰ ਲੰਬੀ ਹੋਈ ਹੋਊਗੀ।
ਮਾਨ ਸਾਹਿਬ, ਇੱਕ ਲਾਸਟ ਸਵਾਲ ਹੈ, ਵੀਹ ਸੌ ਚੌਵੀ ਚ ਐਤਕੀ ਕਿੱਥੋਂ ਬਿਗਲ ਵਜਾ ਰਹੇ?
ਜਿੱਥੋਂ ਤੁਸੀਂ ਕਹੋਗੇ।
ਕਿਵੇਂ?
ਤੁਹਾਡਾ ਸਾਥ ਚਾਹੀਦਾ।
ਜਿੱਥੋਂ ਦਾ ਮੈਂ ਹੈ ਜੀ, ਇਹ ਮੈਂ ਮੇਰੀ ਸੀਟ ਤਾਂ ਰਿਜ਼ਰਵਡ ਹੈ, ਜਿੱਥੋਂ ਮੈਂ ਲੜਦਾ ਹੈ ਉਹਨਾਂ ਲੋਕਾਂ ਕੋਲੇ ਹੀ ਹੱਥ ਜੋੜੂੰਗਾ। ਤੇ ਤਦੇ ਮੈਂ ਕਦੇ ਭਗਵੰਤ ਮਾਨ ਦੇ ਖਿਲਾਫ ਗੱਲ ਨਹੀਂ ਕੀਤੀ। ਪਤਾ ਕਿਉਂ? ਕਿਉਂ ਕਰਕੇ ਉਹ ਮੇਰਾ ਵੋਟਰ ਹੈ। ਹਾਂ, ਵੋਟਰ ਦੇ ਖਿਲਾਫ ਮੈਂ ਨਹੀਂ ਗੱਲ ਕਰਦਾ ਹੁੰਦਾ।